ਦੇਖੋ, ਹੁਸੈਨਪੁਰ ਬੂਲੇ ਤੋਂ ਲੈ ਕੇ ਮੰਡ ਇੰਦਰਪੁਰ ਤੱਕ ਤਕਰੀਬਨ 20-25 ਪਿੰਡ ਜਿਹੜੇ ਨੇ, ਤੁਸੀਂ ਦੇਖ ਸਕਦੇ ਹੋ, ਇੰਨੇ ਸੋਹਣੇ ਝੋਨੇ ਸੀਗੇ ਜਿਹੜੇ ਮਹੀਨੇ ਕੁ ਤੱਕ ਪੱਕ ਜਾਣੇ ਸੀਗੇ, ਤੇ ਇਹ ਬੰਨ੍ਹ ਟੁੱਟਣ ਦੇ ਨਾਲ, ਇਹ ਇੱਕ ਆਰਜ਼ੀ ਬੰਨ੍ਹ ਸੀਗਾ, ਸੰਗਤ ਵੱਲੋਂ ਲਾਇਆ ਗਿਆ ਬੰਨ੍ਹ ਸੀਗਾ। ਬਹੁਤ ਕੋਸ਼ਿਸ਼ ਕੀਤੀ ਹੈ, ਮੈਂ ਆਪ ਵੀ ਗੇੜੇ ਮਾਰੇ ਆ, ਪਰ ਸੰਗਤ ਨੇ ਇੰਨਾ ਕੁ ਜ਼ੋਰ ਲਾਇਆ ਬੰਨ੍ਹ ਨੂੰ ਕਿ ਟੁੱਟੇ ਨਾ, ਪਰ ਫਿਰ ਵੀ ਕੱਲ੍ਹ ਜਿਹੜਾ ਉਹ ਬੰਨ੍ਹ ਟੁੱਟ ਗਿਆ। ਇੰਨਾ ਪਿੱਛੋਂ ਪਾਣੀ ਆ ਰਿਹਾ। ਸੋ ਇਹਦੇ ਨਾਲ ਮੇਰੇ ਖਿਆਲ 'ਚ 35,000 ਏਕੜ ਤੋਂ ਉੱਪਰ ਜਿਹੜਾ ਝੋਨੇ ਦਾ ਨੁਕਸਾਨ ਜਿਹੜਾ ਉਹ ਹੋ ਰਿਹਾ ਹੈ। ਇੱਥੋਂ ਲੈ ਕੇ ਤਕਰੀਬਨ 25 ਪਿੰਡ ਜਿਹੜੇ ਨੇ, ਆ ਤੁਸੀਂ ਬੰਨ੍ਹ ਤੇ ਆਪਾਂ ਖੜ੍ਹੇ ਆ, ਤੇ ਲਾਗੇ ਲਾਗੇ ਵਾਲੇ ਪਿੰਡ ਕੁਛ ਮੰਡ ਖੇਤਰ ਦੇ ਅੰਦਰ ਆ ਛੋਟੇ ਛੋਟੇ ਪਿੰਡ ਜਿਹੜੇ ਨੇ। ਸੋ ਇਹਦੇ 'ਚ ਤਕੀਆ, ਭਰੋਆਣਾ, ਸ਼ੇਖ ਮੰਗਾ, ਆਹਲੀ ਖੁਰਦ, ਆਹਲੀ, ਹੁਸੈਨਪੁਰ ਬੂਲੇ, ਇਹ ਸਾਰੇ ਪਿੰਡ ਜਿਹੜੇ ਨੇ ਅਫੈਕਟ ਹੋਇਆ ਇਹਨਾਂ ਤੇ। ਸੋ ਬਹੁਤ ਬਹੁਤ ਜ਼ਿਆਦਾ ਵੱਡਾ ਨੁਕਸਾਨ ਜਿਹੜਾ ਉਹ ਹੋਇਆ ਹੈ। ਕਰੋੜਾਂ ਦਾ ਨੁਕਸਾਨ ਜਿਹੜਾ ਹੈ ਸੰਗਤ ਦਾ ਹੋ ਗਿਆ ਇਹ ਬੰਨ੍ਹ ਟੁੱਟਣ ਦੇ ਨਾਲ। ਤੇ ਕੋਸ਼ਿਸ਼ ਬਹੁਤ ਕੀਤੀ ਹੈ ਸਾਰੀ ਸੰਗਤ ਨੇ ਮਿਲ ਕੇ, ਪ੍ਰਸ਼ਾਸਨ ਨੇ ਮਿਲ ਕੇ ਕੋਸ਼ਿਸ਼ ਕੀਤੀ ਹੈ, ਪਰ ਉਹ ਬੰਨ੍ਹ ਨੂੰ ਨਹੀਂ ਬਚਾ ਸਕੇ।
ਕਿੰਨਾ ਕੁ ਏਰੀਆ ਅਫੈਕਟਡ ਹੋਊਗਾ ਅੰਦਾਜ਼ਾ ਜੋ ਦੱਸ ਰਹੇ ਹਿਸਾਬ ਨਾਲ?
ਇੱਥੋਂ ਮੈਂ ਐਗਜ਼ੈਕਟ ਤੇ ਨਹੀਂ ਕਹਿ ਸਕਦਾ, ਪਰ ਮੈਨੂੰ ਅੰਦਾਜ਼ਾ ਹੈ ਕਿ 35 ਤੋਂ 50 ਹਜ਼ਾਰ ਏਕੜ ਤੱਕ ਜਿਹੜਾ ਹੈ ਉਹ ਝੋਨੇ ਦਾ ਤੇ ਫਸਲਾਂ ਦਾ ਜਿਹੜਾ ਨੁਕਸਾਨ ਹੋਇਆ। ਔਰ ਦੂਸਰੀ ਗੱਲ ਇਹ ਹੈ ਕਿ ਇਹ ਝੜੀ ਜਿਹੀ ਲੱਗਣ ਦੇ ਨਾਲ ਛੱਤਾਂ ਜਿਹੜੀਆਂ ਡਿੱਗਣੀਆਂ ਸ਼ੁਰੂ ਹੋ ਗਈਆਂ ਨੇ। ਔਰ ਸਾਡੇ ਆ ਕਬੀਰਪੁਰ ਹੁਣੇ ਹੀ ਅਸੀਂ ਅੱਧਾ ਕੁ ਘੰਟਾ ਪਹਿਲਾਂ ਉੱਥੋਂ ਦੋ ਛੱਤ ਡਿੱਗ ਪਈ ਤੇ ਇੱਕ ਸਾਡੀ ਭੈਣ ਸੀਗੀ, ਇੱਕ ਹੋਰ ਸੀਗਾ ਸਾਥੀ, ਉਹ ਦੋਨੇ ਜਾਣੇ ਛੱਤ ਦੇ ਥੱਲੇ ਆ ਗਏ ਤੇ ਉਹਨਾਂ ਨੂੰ ਕਢਾ ਕੇ ਤੇ ਹੁਣ ਹਸਪਤਾਲ ਪਹੁੰਚਾ ਕੇ ਆਏ ਆ। ਸੋ ਜ਼ਿਆਦਾ ਮੀਂਹ ਪੈਣ ਦੇ ਨਾਲ ਹੁਣ ਇਦਾਂ ਦੀਆਂ ਵੀ ਸਮੱਸਿਆਵਾਂ ਖੜ੍ਹੀਆਂ ਹੋ ਰਹੀਆਂ ਵੀ ਜਿਹੜੇ ਕਮਜ਼ੋਰ ਛੱਤਾਂ ਨੇ ਜਾਂ ਬਾਲਿਆਂ ਵਾਲੀਆਂ ਛੱਤਾਂ ਨੇ ਜਾਂ ਹੋਰ ਇਸ ਤਰ੍ਹਾਂ ਦੇ, ਤੇ ਉਹ ਵੀ ਚੋ ਕੇ ਤੇ ਉਹ ਵੀ ਡਿੱਗਣੀਆਂ ਸ਼ੁਰੂ ਹੋ ਗਈਆਂ। ਸੋ ਇਸ ਹਲਕੇ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ।